ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਦਿਨ ਹੈਗਾ ਅੱਜ ਸ਼ੁੱਕਰਵਾਰ ਦਾ, ਤਰੀਕ ਹੈਗੀ ਆ ਅਠਾਈ। ਇੱਥੇ ਟਾਈਮ ਹੋ ਚੁੱਕਿਆ ਏ ਸਵੇਰ ਦੇ ਸੱਤ ਵੱਜ ਚੁੱਕੇ ਨੇ ਤੇ ਆਪਾਂ ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਕੱਲ੍ਹ ਆਪਣੇ ਮੀਂਹ ਪਿਆ ਸੀਗਾ ਤੇ ਮੀਂਹ ਪੈਣ ਤੋਂ ਬਾਅਦ ਇਹ ਦੂਸਰੇ ਦਿਨ ਦੂਸਰੀ ਸਵੇਰ ਦਾ ਦਾ ਟਾਈਮ ਆ ਤੇ ਆਪਾਂ ਕਰ ਕਰਨ ਲੱਗੇ ਸੀਗੇ ਸਾਫ ਸਫਾਈ। ਜਦੋਂ ਮੀਂਹ ਆ ਕੇ ਹਟਦਾ ਨਾ, ਉਸ ਤੋਂ ਬਾਅਦ ਘਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਫਿਰ ਸਾਫ ਸਫਾਈ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਕਿਉਂਕਿ ਸਾਰੇ ਪਾਸੇ ਗਿੱਲਾ ਹੋ ਜਾਂਦਾ ਹੈ, ਸਲਾਬ ਜਿਹੀ ਚੜ੍ਹ ਜਾਂਦੀ ਹੈ ਕੰਧਾਂ ਵਗੈਰਾ ਨੂੰ ਅਤੇ ਆਪਣਾ ਵਿਹੜਾ ਵੀ ਕੱਚਾ ਹੋਣ ਦੇ ਕਾਰਨ ਗਿੱਲਾ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ। ਅਤੇ ਜਦੋਂ ਸਵੇਰੇ ਮੈਂ ਉੱਠ ਕੇ ਆਈ, ਸਵੇਰੇ ਚਾਰ ਕੁ ਵਜੇ ਉੱਠ ਖੜ੍ਹਦੇ ਹਾਂ ਆਪਾਂ, ਡੰਗਰਾਂ ਕੋਲ ਆਈ ਤਾਂ ਕਾਫੀ ਗਿੱਲਾ ਹੋਇਆ ਪਿਆ ਸੀਗਾ, ਬੁਰਾ ਹਾਲ ਹੋਇਆ ਪਿਆ ਸੀ ਡੰਗਰਾਂ ਦਾ, ਲਿਬੜੇ ਪਏ ਤੇ ਗੋਹੇ ਦੇ ਨਾਲ ਪਾਣੀ ਪੂਣੀ ਵਿੱਚ ਹੀ ਸਾਰਾ, ਕਿਉਂਕਿ ਜੀ ਮੀਂਹ ਪੈਣ ਨਾਲ ਸਲਾਬ ਜਿਹੀ ਆ ਜਾਂਦੀ ਹੈ ਅਤੇ ਫਿਰ ਮੈਸਾਂ ਥੱਲੇ ਵੀ ਨਹੀਂ ਸੁੱਕਦਾ ਹੈਗਾ, ਚਾਹੇ ਦੋ ਪੱਖੇ ਹੀ ਲੱਗੇ ਹੋਏ ਨੇ ਪਰ ਸੁੱਕਦਾ ਨਹੀਂ ਗਾ ਜਿਸ ਦਿਨ ਮੀਂਹ ਪਿਆ ਹੋਵੇ, ਨਹੀਂ ਤਾਂ ਸੁੱਕ ਜਾਂਦਾ। ਅਤੇ ਮੈਸਾਂ ਵੀ ਗੋਹੇ ਨਾਲ ਐਨ ਲਿਬੜੀਆਂ ਪਈਆਂ ਸੀਗੀਆਂ ਅਤੇ ਫਿਰ ਵੀ ਅਸੀਂ ਉੱਦਾਂ ਹੀ ਚੋ ਲਈਆਂ, ਚਲੋ ਹੈ ਨਾ ਔਖੇ ਸੌਖੇ। ਅਤੇ ਮੈਂ ਗੋਹਾ ਵਗੈਰਾ ਇਕੱਠਾ ਕਰਕੇ ਚੋ ਲਈਆਂ ਅਤੇ ਉਸ ਤੋਂ ਬਾਅਦ ਫਿਰ ਅਸੀਂ ਨਾ ਦੋਹਾਂ ਜਣਿਆਂ ਨੇ ਲੱਗ ਕੇ ਪਹਿਲਾਂ ਤਾਂ ਗੋਹਾ ਕੂੜਾ ਚੱਕਿਆ, ਫਿਰ ਮੈਸਾਂ ਨਲਾਈਆਂ। ਚਾਚੀ ਡੰਗਰਾਂ ਦਾ ਕੰਮ ਆਪਾਂ ਨੇ ਨਿਬੇੜਤਾ ਸੀਗਾ। ਗੋਹਾ ਕੂੜਾ ਚੱਕ ਕੇ ਨਾ ਨਲਾ ਕੇ ਫਰਸ਼ ਸੁੰਬਰ ਕੇ ਐਨ ਸਾਫ਼ ਕਰਤਾ ਸੀਗਾ। ਅਤੇ ਬਾਕੀ ਮੇਰਾ ਹੁਣ ਵਿਹੜਾ ਵਗੈਰਾ ਸੁੰਬਰ ਤੋਂ ਰਹਿ ਗਿਆ ਸੀਗਾ, ਇਹ ਮੈਂ ਹੁਣ ਸੁੰਬਰਨ ਲੱਗੀ ਹਾਂ। ਪਹਿਲਾਂ ਮੈਂ ਨਹਾ ਧੋ ਕੇ ਬਾਬਾ ਜੀ ਦੇ ਮੱਥਾ ਟੇਕ ਕੇ ਆਂਦਾ ਅਤੇ ਪਾਠ ਵਗੈਰਾ ਕਰਕੇ ਉਸ ਤੋਂ ਬਾਅਦ ਲੱਗੀ ਸੀਗੀ ਸੁੰਬਰਨ ਅਤੇ ਪੌੜੀਆਂ ਆਪਾਂ ਨੇ ਸੁੰਬਰ ਲਈਆਂ ਅਤੇ ਹੁਣ ਲੱਗੀ ਸੀਗੀ ਕਮਰੇ ਦੇ ਮੂਹਰੇ ਬੈਠਕ ਦੇ ਆਪਣੇ ਇਹ ਥੋੜ੍ਹੀ ਜਿਹੀ ਜਗ੍ਹਾ ਹੀ ਰੱਖੀ ਹੋਈ। ਪਹਿਲਾਂ ਤਾਂ ਇੱਥੇ ਮੈਸਾਂ ਬੰਨ੍ਹਦੇ ਹੁੰਦੇ ਸੀਗੇ ਅਤੇ ਫਿਰ ਅਸੀਂ ਆਹ ਛੋਟੀ ਜਿਹੀ ਕੰਧ ਕਰਕੇ ਅਤੇ ਮੋਟਰਸਾਈਕਲ ਖੜ੍ਹਾਉਣ ਨੂੰ ਬਣਾ ਲਈ ਇਹ ਜਗ੍ਹਾ, ਨਾਲੇ ਇੱਥੇ ਫੀਡ ਵਗੈਰਾ ਰੱਖ ਹੋ ਜਾਂਦੀ ਆ। ਅਤੇ ਕੱਲ੍ਹ ਇੱਥੇ ਸਾਰੀ ਫੀਡ ਇੱਕ ਪਾਸੇ ਚੱਕ ਕੇ ਰੱਖੀ ਸੀ, ਕਿਉਂ ਜੀ ਇੱਥੇ ਬਾ ਬਾਛੜ ਆ ਜਾਂਦੀ ਆ ਅਤੇ ਫੀਡ ਆਪਣੀ ਭਿੱਜ ਜਾਂਦੀ ਆ, ਤਾਂ ਕਰਕੇ ਫਿਰ ਸਾਈਡ 'ਤੇ ਰੱਖਣੀ ਪੈਂਦੀ ਆ। ਅਤੇ ਉਹੀ ਥੈਲੇ ਮੈਂ ਚੱਕ ਕੇ ਹੁਣ ਇੱਕ ਪਾਸੇ ਲਾ ਰਹੀ ਸੀਗੀ। ਅਤੇ ਫਿਰ ਸਾਰਾ ਸੁੰਬਰ ਕੇ ਆਪਾਂ ਇੱਥੋਂ ਸਾਫ਼ ਕਰ ਦਾਂਗੇ ਅਤੇ ਸਮਾਨ ਆਪਦੀ ਜਗ੍ਹਾ ਸਹੀ ਐਨ ਟਿਕਾ ਦਾਂਗੇ, ਕਿਉਂਕਿ ਜੀ ਜਿੱਥੇ ਜੀਅ ਕਰਦਾ ਉੱਥੇ ਹੀ ਰੱਖ ਦਿੰਦੇ ਆ। ਮੀਂਹ ਦੇ ਵਿੱਚ ਤਾਂ ਖਿਲਰਿਆ ਪਿਆ ਹੁੰਦਾ ਸਾਰਾ ਸਮਾਨ, ਸਾਰਾ ਵਿਹੜੇ 'ਚੋਂ ਚੱਕ ਕੇ ਅੰਦਰ ਕਰਨਾ ਪੈਂਦਾ ਏ। ਅਤੇ ਉਹੀ ਹੁਣ ਸੈੱਟ ਕਰਕੇ ਲਾ ਰਹੀ ਸੀਗੀ ਮੈਂ, ਨਾਲੇ ਸਾਫ਼ ਸਫਾਈਆ ਕਰ ਰਹੀ ਸੀਗੀ। ਸਵੇਰੇ ਸਵੇਰੇ ਤਾਂ ਬਹੁਤ ਗਾਹ ਪਿਆ ਹੁੰਦਾ ਘਰ ਦੇ ਵਿੱਚ, ਜਿੰਨਾ ਚਿਰ ਸਮਾਨ ਨੂੰ ਚੱਕ ਕੇ ਟਿਕਾਣੇ ਨਾ ਨਾ ਲੱਗੇ, ਨਾਲੇ ਸਾਫ਼ ਸਫਾਈਆ ਨਾ ਹੋਵੇ, ਫਿਰ ਸੋਹਣਾ ਨਹੀਂ ਲੱਗਦਾ ਹੈਗਾ। ਘਰ ਚਾਹੇ ਜੀ ਛੋਟਾ ਹੈ ਚਾਹੇ ਬੜਾ, ਜਿੰਨਾ ਚਿਰ ਨਾ ਸਾਫ਼ ਨਹੀਂ ਨਾ ਹੁੰਦਾ, ਮਤਲਬ ਸੁੰਬਰਿਆ ਨਹੀਂ ਹੁੰਦਾ ਹੈਗਾ, ਉਨਾ ਚਿਰ ਸੋਹਣਾ ਨਹੀਂ ਲੱਗਦਾ ਹੈਗਾ। ਮੈਂ ਤਾਂ ਇੱਥੋਂ ਤੱਕ ਦੇਖਿਆ ਕਿ ਲੋਕਾਂ ਦੀਆਂ ਬੜੀਆਂ ਬੜੀਆਂ ਕੋਠੀਆਂ ਪਾਈਆਂ ਹੋਈਆਂ ਨੇ, ਪਰ ਕਈਆਂ ਦੇ ਸਾਫ਼ ਨਹੀਂ ਹੁੰਦੀ ਹੈਗੀ ਸਫਾਈ ਇੰਨੀ। ਕਈ ਰੱਖਦੇ ਨੇ ਸਫਾਈ ਕਿਉਂਕਿ ਉਹਨਾਂ ਦੇ ਨੌਕਰ ਵਗੈਰਾ ਰੱਖੇ ਹੁੰਦੇ ਨੇ। ਕਈਆਂ ਦੇ ਮੈਂ ਦੇਖਿਆ ਪਿੰਡ ਦੇ ਵਿੱਚ ਸਾਫ਼ ਨਹੀਂ ਕਰਦੇ ਹੈਗੇ, ਫਿਰ ਨਾ ਬੁਰਾ ਲੱਗਦਾ, ਇੰਨੀਆਂ ਬੜੀਆਂ ਬੜੀਆਂ ਕੋਠੀਆਂ ਪਾ ਕੇ ਹੈ ਨਾ, ਉਹ ਫਿਰ ਵੀ ਨਹੀਂ ਉਹਨਾਂ ਨੂੰ ਸਾਫ਼ ਕਰਦੇ ਹੈਗੇ ਅਤੇ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਦੇਖਣ ਨੂੰ। ਅਤੇ ਆਪਾਂ ਤਾਂ ਰੋਜ਼ ਜੀ ਸਾਫ਼ ਕਰ ਦਿੰਦੇ ਹਾਂ, ਜਿੰਨਾ ਚਿਰ ਸਫਾਈ ਨਾ ਹੋਵੇ ਨਾ, ਮਨ ਨੂੰ ਇੱਦਾਂ ਹੋਈ ਜਾਂਦਾ ਵੀ ਸਾਫ਼ ਨਹੀਂ ਗਾ ਹੈ ਨਾ, ਆਪਣੇ ਆਪ ਨੂੰ ਬੁਰਾ ਲੱਗੀ ਜਾਂਦਾ, ਫਿਰ ਦੂਸਰੇ ਨੂੰ ਤਾਂ ਦੇਖਣ ਵਾਲੇ ਨੂੰ ਤਾਂ ਬੁਰਾ ਲੱਗਣਾ ਹੀ ਆ। ਅਤੇ ਹੁਣ ਜੀ ਮੈਂ ਲੈ ਲੂੰਗੀ ਛੋਟੇ ਝਾੜੂ ਨਾਲ ਸਾਫ਼ ਕਰਾਂਗੇ ਇੱਥੋਂ। ਬੜੇ ਝਾੜੂ ਦੇ ਨਾਲ ਬਿਲਡਾਂ ਦੇ ਜਿਹੜੀਆਂ ਇੱਟਾਂ ਨੇ ਇਹਨਾਂ ਦੇ ਵਿੱਚੋਂ ਨਹੀਂ ਨਿਕਲਦਾ ਹੈਗਾ ਉਹ ਕੂੜਾ, ਅਤੇ ਛੋਟੇ ਝਾੜੂ ਨਾਲ ਹੀ ਨਿਕਲਦਾ ਏ। ਮੈਂ ਸਮਾਰ ਕੇ, ਮੈਨੂੰ ਜੀ ਆਪਣੇ ਆਪ ਨੂੰ ਤਸੱਲੀ ਨਹੀਂ ਹੁੰਦੀ ਹੈਗੀ ਜਿੰਨਾ ਚਿਰ ਮੈਂ ਐਨ ਸਮਾਰ ਕੇ ਇੱਟਾਂ ਦੇ ਵਿੱਚੋਂ ਕੂੜਾ ਨਹੀਂ ਕੱਢ ਦਿੰਦੀ ਹੈਗੀ। ਮੈਨੂੰ ਕਈਆਂ ਨੇ ਕਿਹਾ ਵੀ ਉਹ ਉੱਪਰ ਉੱਪਰ ਸੁੰਬਰ ਦਿਆ ਕਰ, ਪਰ ਨਹੀਂ, ਜਿੰਨਾ ਚਿਰ ਨਾ ਐਨ ਇੱਟ ਸਾਫ਼ ਨਹੀਂ ਨਾ ਹੁੰਦੀ, ਮੈਨੂੰ ਤਸੱਲੀ ਜਿਹੀ ਨਹੀਂ ਹੁੰਦੀ ਵੀ ਹਾਂ ਮੈਂ ਸੁੰਬਰਿਆ। ਪਤਾ ਨਹੀਂ ਮੈਨੂੰ ਆਦਤ ਪਈ ਹੋਈ ਐ ਐਨ ਸਾਫ਼ ਕਰਨ ਦੀ ਘਰੋੜ ਕੇ। ਸਗੋਂ ਮੈਨੂੰ ਸਹਿਜਪ੍ਰੀਤ ਦਾ ਪਾਪਾ ਵੀ ਕਹਿ ਦਿੰਦਾ, ਕਹਿੰਦਾ ਕਰੋੜ ਕਰੋੜ ਸੁੰਬਰੀ ਜਾਂਦੀ, ਸਾਰੀ ਮਿੱਟੀ ਹੂੰਝ ਕੇ ਧਰਤੀ ਵਿਹੜੇ 'ਚ। ਪਤਾ ਨਹੀਂ ਜੀ ਮੈਨੂੰ ਆਦਤ ਪਈ ਆ ਬਸ ਇੱਦਾਂ ਵਧੀਆ ਐਨ ਸਾਫ਼ ਘਰੋੜ ਕੇ ਸੁੰਬਰਨ ਦੀ, ਅਤੇ ਵੀ ਕੂੜਾ ਵਗੈਰਾ ਰਹਿ ਨਾ ਜਾਵੇ। ਜਿੰਨਾ ਚਿਰ ਆਪਾਂ ਸਫਾਈ ਕਰਦੇ ਹਾਂ ਐਨ ਮਨ ਜਿਹਨੂੰ ਤਸੱਲੀ ਨਹੀਂ ਹੁੰਦੀ ਹੈਗੀ ਉਨਾ ਚਿਰ ਵੀ ਸਾਫ਼ ਨਹੀਂ ਲੱਗਦਾ ਹੈਗਾ ਜਿੰਨਾ ਚਿਰ ਐਨ। ਦੇਖੋ ਮੈਂ ਇੱਟਾਂ ਦੇ ਵਿੱਚ ਸਾਰਾ ਕੂੜਾ ਕੱਢਤਾ। ਬਸ ਮੇਰਾ ਰੋਜ਼ ਦਾ ਹੀ ਇਹੀ ਕੰਮ ਆ, ਜਦੋਂ ਡੇਲੀ ਦਾ ਹੀ ਕੰਮ ਆ, ਜਿੰਨਾ ਚਿਰ ਮੈਂ ਨਾ ਐਨ ਵਿੱਚੋਂ ਕੱਢ ਨਹੀਂ ਦਿੰਦੀ ਕੂੜਾ ਗੋਹਾ ਵਗੈਰਾ, ਮਨ ਨੂੰ ਤਸੱਲੀ ਜਿਹੀ ਨਹੀਂ ਹੁੰਦੀ ਹੈਗੀ। ਅਤੇ ਮੈਸਾਂ ਆਪਣੀਆਂ ਨਹਾ ਧੋ ਕੇ ਖੜ੍ਹੀਆਂ ਨੇ ਐਨ ਆਰਾਮ ਨਾਲ, ਆਰਾਮ ਪੱਠੇ ਖਾ ਰਹੀਆਂ ਨੇ। ਪੱਠੇ ਪਾਏ ਹੋਏ ਸੀਗੇ, ਪਾਣੀ ਇਹਨਾਂ ਨੇ ਪੀ ਲਿਆ ਅਤੇ ਨਲਾ ਵੀ ਦਿੱਤੀਆਂ ਅਤੇ ਪੱਖੇ ਚੱਲ ਰਹੇ ਨੇ, ਹੁਣ ਖੜ੍ਹੀਆਂ ਨੇ। ਅਤੇ ਇੱਧਰ ਆਪਾਂ ਲੱਗੇ ਹੋਏ ਆਪਣੀ ਸਫਾਈ ਕਰਨ।
ਇਹ ਜਿਹੜੀ ਆਪਣੀ ਆ ਥੋੜ੍ਹੀ ਜਿਹੀ ਜਗ੍ਹਾ ਹੈ, ਚਾਹੇ ਤਾਂ ਇਹਦੇ ਵਿੱਚ ਵੀ ਆਪਾਂ ਇੱਟਾਂ ਲਾ ਕੇ ਇਹਨੂੰ ਪੱਕਾ ਕਰ ਦਈਏ, ਪਰ ਜੀ ਇਹ ਆਪਾਂ ਨੇ ਕੱਚਾ ਰੱਖਿਆ ਹੋਇਆ ਇਹਨਾਂ ਮੈਸਾਂ ਖਾਤਰੇ, ਕਿਉਂਕਿ ਜਦੋਂ ਸੂੰਦੀਆਂ ਨੇ ਨਾ ਫਿਰ ਉਸ ਟਾਈਮ ਕੱਚੇ ਜਗ੍ਹਾ ਦੀ ਲੋੜ ਰਹਿੰਦੀ ਹੈ ਇਹਨਾਂ ਨੂੰ। ਇੱਕ ਤਾਂ ਲਿਬਾਸ ਵਧਿਆ ਹੁੰਦਾ ਇਹਨਾਂ ਦਾ ਹੈ ਨਾ, ਫਿਰ ਦੋ ਅਕੜਾਅ ਵੀ ਹੋਇਆ ਹੁੰਦਾ ਲਿਓਟੀ ਨੂੰ, ਫਿਰ ਇਹਨਾਂ ਨੂੰ ਪੱਕੇ ਜਗ੍ਹਾ 'ਚ ਬੈਠਣ 'ਚ ਮੁਸ਼ਕਲ ਆਉਂਦੀ ਆ। ਤਾਂ ਫਿਰ ਜਦੋਂ ਆਪਾਂ ਮਤਲਬ ਪਸ਼ੂਆਂ ਦੇ, ਚਾਹੇ ਮੈਂਸ ਹੋਵੇ ਚਾਹੇ ਵਹਿੜੀ, ਇਹਨਾਂ ਦੇ ਦਿਨ ਮਤਲਬ ਸੂਣ ਦੇ ਐਨ ਨੇੜੇ ਆ ਜਾਂਦੇ ਨੇ, ਫਿਰ ਆਪਾਂ ਕੱਚੇ 'ਚ ਬੰਨ੍ਹਣ ਲੱਗ ਜਾਂਦੇ ਹਾਂ ਅਤੇ ਫਿਰ ਐਨ ਆਰਾਮ ਨਾਲ ਬਹਿ ਜਾਂਦੀਆਂ ਨੇ ਇਹ। ਅਤੇ ਸੂਣ ਮੌਕੇ ਵੀ ਇਹਨਾਂ ਨੂੰ ਕੱਚੇ 'ਚ ਬੰਨ੍ਹ ਦਿੰਦੇ ਹਾਂ, ਫਿਰ ਐਨ ਵਧੀਆ ਬੈਠ ਕੇ ਸੂ ਪੈਂਦੀਆਂ ਨੇ। ਪੱਕੇ 'ਚ ਔਖਾ ਹੁੰਦਾ ਇਹਨਾਂ ਨੂੰ ਵੀ ਬੈਠਣਾ, ਤਕਲੀਫ ਹੁੰਦੀ ਆ, ਤਾਂ ਕਰਕੇ ਜੀ ਆਪਾਂ ਨੇ ਇੰਨਾ ਕੁ ਜਗ੍ਹਾ ਕੱਚੀ ਰੱਖੀ ਹੋਈ ਆ ਇਹ। ਫਿਰ ਜਦੋਂ ਮੀਂਹ ਆਉਂਦਾ ਉਸ ਟਾਈਮ ਇੱਥੇ ਬਹੁਤ ਬੁਰਾ ਹਾਲ ਹੋ ਜਾਂਦਾ। ਇੱਕ ਤਾਂ ਪਾਣੀ ਮਤਲਬ ਇੱਧਰ ਨੂੰ ਇਹ ਢਾਲ ਤਰ੍ਹਾਂ ਬੜੇ ਗੇਟਾਂ 'ਚ ਨੂੰ ਬਣੀ ਹੋਈ ਆ, ਅਤੇ ਫਿਰ ਪਾਣੀ ਤਰ੍ਹਾਂ ਦੇ ਮੂਹਰੇ ਬਹੁਤ ਖੜ੍ਹ ਜਾਂਦਾ, ਚਿੱਕੜ ਹੋ ਜਾਂਦਾ। ਅਤੇ ਆਪਣੇ ਉੱਪਰਲੇ ਵਿਹੜੇ ਦਾ ਪੰਤਾਲਾ ਵੀ ਇੱਥੇ ਹੀ ਇੱਥੇ ਹੀ ਸਿੱਟਿਆ ਹੋਇਆ, ਮਤਲਬ ਇੱਥੇ ਹੀ ਗਿਰਦਾ ਪਾਣੀ ਇੱਥੇ ਕੱਚੇ 'ਚ ਆ ਕੇ, ਫਿਰ ਇੱਥੋਂ ਹੀ ਕ੍ਰੋਸ ਹੋ ਕੇ ਬਾਹਰ ਨੂੰ ਜਾਂਦਾ ਹੈ। ਇਹਦੇ ਕਾਰਨ ਇੰਨਾ ਚਿੱਕੜ ਜਿਹਾ ਹੋ ਜਾਂਦਾ, ਬਹੁਤ ਬੁਰਾ ਹਾਲ ਹੋ ਜਾਂਦਾ ਜਦੋਂ ਮੀਂਹ ਆਉਂਦਾ। ਵੈਸੇ ਤਾਂ ਸਭ ਠੀਕ ਰਹਿੰਦਾ ਜਦੋਂ ਮੀਂਹ ਨਹੀਂ ਹੁੰਦਾ ਹੈਗਾ, ਮੀਂਹ ਦੇ ਵਿੱਚ ਇੱਥੇ ਔਖਾ ਹੋ ਜਾਂਦਾ ਜੀ। ਅਤੇ ਦੇਖਾਂਗੇ ਹੌਲੀ ਹੌਲੀ, ਮੈਂ ਕਹਿ ਕਹਿੰਦੇ ਤਾਂ ਹੈਗੀ ਆ ਵੀ ਇਹਦੀ ਢਾਲ ਬਾਹਰਲੇ ਪਾਸੇ ਨੂੰ ਕਰ ਦਈਏ, ਫਿਰ ਇੱਧਰੋਂ ਗਿੱਲਾ ਹੋਣੋਂ ਹਟ ਜੂਗਾ। ਅਤੇ ਢਾਲ ਮੂਹਰੇ ਨੂੰ ਕਰੀ ਕਰਕੇ ਸਾਰਾ ਪਾਣੀ ਮੂਹਰੇ ਖੜ੍ਹ ਜਾਂਦਾ। ਅਸੀਂ ਇੱਥੇ ਮਿੱਟੀ ਵੀ ਬਹੁਤ ਸਿੱਟਦੇ ਹਾਂ, ਥੋੜ੍ਹਾ ਚਿਰ ਬਾਅਦ ਮਿੱਟੀ ਪਾ ਲੈਂਦੇ ਹਾਂ। ਤੁਸੀਂ ਦੇਖਿਆ ਹੀ ਹੋਊਗਾ ਜਦ ਆਪਣੀ ਦੂਸਰੀ ਵਹਿੜੀ ਜੇ ਜਿਹੜੀ ਆਪਾਂ ਨੇ ਸੇਲ ਕਰੀ ਹੈ, ਅਤੇ ਉਹ ਉਹਦੇ ਟਾਈਮ ਜਦੋਂ ਸੂਣ ਵਾਲੀ ਸੀਗੀ ਉਦੋਂ ਇੱਥੇ ਮਿੱਟੀ ਪਾਈ ਸੀਗੀ, ਕਾਫੀ ਉੱਚਾ ਕਰ ਲਿਆ ਸੀਗਾ ਮਿੱਟੀ ਪਾ ਪਾ ਕੇ। ਅਤੇ ਫਿਰ ਉਹ ਹੁਣ ਸਾਰੀ ਉਹ ਫਿਰ ਮੀਂਹਾਂ ਮੀਂਹ ਦੇ ਨਾਲ ਖੁਰ ਕੇ ਬਾਹਰ ਚਲੀ ਗਈ, ਫਿਰ ਇੱਥੋਂ ਨੀਵਾਂ ਹੋ ਗਿਆ। ਹੁਣ ਦੇਖਾਂਗੇ ਫਿਰ ਜਦੋਂ ਵਹਿੜੀ ਸੂਊਗੀ, ਮਤਲਬ ਵਹਿੜੀ ਦੇ ਦਿਨ ਨੇੜੇ ਆਏ ਸੂਣ ਦੇ, ਉਦੋਂ ਫਿਰ ਆਪਾਂ ਇੱਥੇ ਮਿੱਟੀ ਪਾ ਲਾਂਗੇ, ਫਿਰ ਉਹਦੇ ਨਾਲ ਉੱਚਾ ਹੋ ਜਾਂਦਾ ਹੁੰਦਾ ਐਨ ਫਿਰ। ਅਤੇ ਚਲੋ ਜੀ ਹੈ ਨਾ, ਹੁਣ ਆਪਾਂ ਇੱਧਰੋਂ ਇੱਟਾਂ ਵਗੈਰਾ ਵਾਲਾ ਸੁੰਬਰ ਕੇ ਹੁਣ ਲੱਗ ਗਏ ਕੱਚੇ ਦੇ ਵਿੱਚੋਂ ਸੁੰਬਰਨ, ਅਤੇ ਇੱਥੋਂ ਵੀ ਕੂੜਾ ਕੱਢ ਦਾਂਗੇ। ਦੇਖੋ ਕਿੰਨਾ ਕੂੜਾ ਇਕੱਠਾ ਹੋ ਗਿਆ। ਸਵੇਰ ਮੌਕੇ ਤਾਂ ਜੀ ਬਹੁਤ ਹੋ ਜਾਂਦਾ ਸਾਫ਼ ਸਾਫ਼ ਸਫਾਈਆ ਕਰਨ ਨੂੰ, ਅਤੇ ਕੂੜਾ ਵਗੈਰਾ ਬਹੁਤ ਨਿਕਲ ਆਉਂਦਾ, ਕਿਉਂਕਿ ਪੱਠੇ ਵਗੈਰਾ ਪਾਉਂਦੇ ਹਾਂ ਜਿਹੜੇ ਬਾਕੀ ਦਰੱਖਤ ਨੇ ਸੋਹਣੇ ਆਪਣੇ ਲੱਗੇ ਹੋਏ, ਅਤੇ ਉਹਨਾਂ ਦਾ ਵੀ ਪੱਤਾ ਵਗੈਰਾ ਝੜਦਾ ਰਹਿੰਦਾ। ਅਤੇ ਮੈਨੂੰ ਜੀ ਕੂੜਾ ਵੱਧ ਇਕੱਠਾ ਕਰਨਾ ਸੋਹਣਾ ਲੱਗਦਾ ਏ, ਵੀ ਖਾਸਾ ਸਾਰਾ ਕੂੜਾ ਹੋਵੇ ਫਿਰ ਨਾ ਫਿਰ ਚੱਕ ਕੇ ਸੁੱਟਿਆ ਜਾਂਦਾ ਬਾਅਦ 'ਚ ਇਕੱਠਾ ਕਰਕੇ। ਅਤੇ ਜਿੱਥੇ ਥੋ ਮਾੜਾ ਮੋਟਾ ਜਿਹਾ ਕੂੜਾ ਹੁੰਦਾ ਉਹ ਤਾਂ ਐਂ ਆ ਵੀ ਕੀ ਹੈ ਨਾ ਝਾੜੂ ਜਿਹਾ ਫੇਰੇ, ਅਤੇ ਇੰਨਾ ਦੇਖੋ ਇੰਨਾ ਸਾਰਾ ਕੂੜਾ ਇਕੱਠਾ ਕਰਨ ਦਾ ਵਧੀਆ ਲੱਗਦਾ। ਅਤੇ ਆਪਾਂ ਇੱਥੇ ਉੱਥੇ ਇਕੱਠਾ ਕਰ ਲਾਂਗੇ ਸਾਰਾ ਹੀ। ਅਤੇ ਹਵਾ ਵੀ ਬਹੁਤ ਸੋਹਣੀ ਚੱਲ ਰਹੀ ਸੀ, ਦੇਖੋ ਦਰਖਤ ਹਿੱਲਦੇ ਨੇ ਨਾ। ਅਤੇ ਹਵਾ ਚੱਲ ਤਾਂ ਰਹੀ ਤੀ, ਪਰ ਮੈਂ ਗਰਮੀ ਨਾਲ ਐਨ ਭਿੱਜ ਚੁੱਕੀ ਸੀਗੀ। ਚਾਹੇ ਮੀਂਹ ਪੈ ਹੀ ਗਿਆ, ਪਰ ਗਰਮੀ ਫਿਰ ਵੀ ਬਹੁਤ ਜ਼ਿਆਦਾ ਹਲੇ ਵੀ, ਗਰਮੀ ਨਹੀਂ ਹਟਦੀ ਹੈਗੀ। ਅਤੇ ਹੁਣ ਤਾਂ ਸਗੋਂ ਗਰਮੀ ਪਤਾ ਕਿਹੜੀ ਆ, ਜਿਵੇਂ ਚਿਪਚਿਪੀ ਜਿਹੀ ਹੈ ਨਾ, ਹੋਰ ਸਮੈਲ ਜਿਹੀ ਪਿੰਡੇ ਤੋਂ ਆਉਣ ਲੱਗ ਜਾਂਦੀ ਆ, ਇਹੋ ਜਿਹੀ ਗਰਮੀ ਹੋਈ ਪਈ ਆ ਹੁਣ ਤਾਂ। ਅਤੇ ਚਲੋ ਜੀ, ਆਪਾਂ ਇੱਥੇ ਇਕੱਠਾ ਕਰਕੇ ਢੇਰੀਆਂ ਵਗੈਰਾ ਲਾ ਕੇ ਲਾ ਲਾਂਗੇ ਅਤੇ ਫਿਰ ਹੌਲੀ ਹੌਲੀ ਕਰ ਲਾਂਗੇ ਸਾਰਾ ਕੰਮ। ਅਤੇ ਇਸ ਤੋਂ ਬਾਅਦ ਮੈਂ ਪਹਿਲਾਂ ਅੰਦਰੋਂ ਸੁੰਬਰ ਕੇ ਫਿਰ ਪਹੀ ਸੁੰਬਰਨ ਜਾਂਦੀ ਹੁੰਦੀ ਹਾਂ। ਪਹੀ 'ਚ ਵੀ ਝਾੜੂ ਆਪਾਂ ਲਾ ਦਿੰਦੇ ਹੁੰਦੇ ਹਾਂ ਜੀ ਸਾਰਾ, ਦਰਾਂ ਮੂਹਰੋਂ ਸਾਰਾ ਸਾਫ਼ ਕਰ ਦਿੰਦੇ ਹਾਂ। ਅਤੇ ਅੰਦਰੋਂ ਸੁੰਬਰਨ ਤੋਂ ਬਾਅਦ ਫਿਰ ਸਹਿਜਪ੍ਰੀਤ ਦਾ ਪਾਪਾ ਸੀਗਾ ਪੱਠੇ ਵੱਢਣ ਲੱਗਿਆ ਹੋਇਆ, ਅਤੇ ਆਪਾਂ ਫਿਰ ਪੱਠੇ ਚੁਕਾਉਣ ਵੀ ਜਾਣਾ ਏ, ਪੱਠੇ ਚੁਕਾ ਕੇ ਆਉਣੇ ਆ, ਕਿਉਂਕਿ ਜੀ ਸਾਜਰੇ ਸਾਜਰੇ ਪੱਠੇ ਵੱਢ ਕੇ ਅੰਦਰ ਰੱਖੇ ਹੋਣ, ਫਿਰ ਦੁਪਹਿਰੇ ਕੋਈ ਟੈਨਸ਼ਨ ਨਹੀਂ ਰਹਿੰਦੀ ਹੈਗੀ ਪੱਠੇ ਵੱਢਣ ਦੀ। ਸਵੇਰ ਮੌਕੇ ਵੱਢ ਕੇ ਜੇ ਰੱਖੇ ਹੋਣ ਅਤੇ ਫਿਰ ਆਪਣਾ ਟੋਕਾ ਕਰਕੇ ਚਲੋ ਤਿੰਨ ਸਾਢੇ ਤਿੰਨ ਜਦੋਂ ਵੀ ਕੱਖ ਪਾਉਣੇ ਨੇ ਹੈ ਨਾ, ਪੈ ਜਾਂਦਾ। ਜਿਸ ਦਿਨ ਨਹੀਂ ਵੱਢ ਹੁੰਦੇ ਹੈਗੇ, ਫਿਰ ਬਹੁਤ ਔਖਾ ਹੋ ਜਾਂਦਾ। ਫਿਰ ਧੁੱਪਾਂ ਹੁੰਦੀ ਹੈ ਇੱਕ ਤਾਂ ਬਹੁਤ ਜ਼ਿਆਦਾ, ਅਤੇ ਫਿਰ ਨਾ ਇੱਕ ਗਰਮੀ ਹੈ ਨਾ ਲੱਗਦੀ ਹੁੰਦੀ ਹੈ। ਜੇ ਤਾਂ ਹਵਾ ਚੱਲਦੀ ਹੋਵੇ ਫਿਰ ਤਾਂ ਅਗਲਾ ਧੁੱਪਾਂ ਜਿਹੀ 'ਚ ਵੀ ਵੱਢ ਲੈਂਦਾ, ਪਰ ਜਦੋਂ ਵੱਟ ਜਿਹਾ ਪਿਆ ਹੋਵੇ ਉਦੋਂ ਨਹੀਂ ਵੱਢ ਹੁੰਦਾ ਹੈਗਾ। ਅਤੇ ਸਵੇਰੇ ਸਵੇਰੇ ਵੱਢ ਲੈਂਦੇ ਹੁੰਦੇ ਹਾਂ, ਪਰ ਸਵੇਰੇ ਸਵੇਰੇ ਪੱਠੇ ਹੁੰਦੇ ਤਾਂ ਗਿੱਲੇ ਨੇ ਬਹੁਤ, ਪਾਣੀ ਜਿਹਾ ਨੁੱਚੜਦਾ ਹੁੰਦਾ, ਅਤੇ ਫਿਰ ਵੀ ਚਲੋ ਵੱਢ ਲੈਂਦੇ ਹਾਂ। ਕੱਪੜੇ ਭਿੱਜ ਜਾਂਦੇ ਨੇ ਸਵੇਰੇ ਸਵੇਰੇ ਤਾਂ ਜਦੋਂ ਪੱਠੇ ਚੁਕਾਉਣ ਜਾਣਾ, ਪਹਿਲਾਂ ਪੰਡਾਂ ਪਾਉਣੀਆਂ ਨੇ, ਫਿਰ ਚੁਕਾਉਣੇ ਹੁੰਦੇ ਆ, ਅਤੇ ਕੱਪੜਿਆਂ ਨੂੰ ਕਾਫੀ ਗਿੱਲੇ ਹੋ ਜਾਂਦੇ ਆ। ਅਤੇ ਚਲੋ ਜੀ, ਹੁਣ ਆਹ ਬੱਕਰੀ ਦੇ ਜਿਹੜੇ ਪੱਤੇ ਵਗੈਰਾ ਖਾਂਦੀਆਂ ਨੇ ਡੱਕੇ, ਇਹ ਆਪਾਂ ਚੱਕ ਕੇ ਬਾਹਰ ਰੱਖ ਲਾਂਗੇ। ਬਾਹਰ ਅਸੀਂ ਢੇਰ ਲਾਇਆ ਹੋਇਆ, ਮਤਲਬ ਉੱਥੇ ਜਿਹੜੇ ਇਹਨਾਂ ਦੇ ਡੱਕੇ ਹੁੰਦੇ ਉੱਥੇ ਰੱਖ ਦਿੰਦੇ ਹੁੰਦੇ ਹਾਂ। ਅਤੇ ਜਿਹੜਾ ਇਹ ਕੂੜਾ ਏ, ਇਹ ਵੀ ਮੈਂ ਪੱਤੇ ਵਗੈਰਾ ਨੇ ਬੱਕਰੀ ਦੇ ਥੱਲੇ ਸਿੱਟੇ ਹੋਏ। ਇਹ ਪਤਾ ਬੱਕਰੀਆਂ ਦੀ ਕੀ ਆਦਤ ਆ ਨਾ, ਜਿਹੜਾ ਇਹਨਾਂ ਨੇ ਪੈਰਾਂ ਥੱਲੇ ਦੱਬਤਾ ਉਹ ਮੁੜ ਕੇ ਖਾਂਦੀਆਂ ਨਹੀਂ ਗੀਆਂ। ਇਹਨਾਂ ਨੇ ਸਿਰਫ ਉੱਪਰ ਬੰਨਿਆ ਹੋਇਆ ਹੀ ਖਾਣਾ, ਤਾਂ ਕਰਕੇ ਅਸੀਂ ਉੱਪਰੇ ਬੰਨ੍ਹ ਕੇ ਇਹਨਾਂ ਨੂੰ ਖਿਲਾਉਂਦੇ ਹਾਂ। ਅਤੇ ਸਾਫ ਸਾਫ ਪੱਤਾ ਖਾਂਦੀਆਂ ਨੇ, ਇਹੋ ਜਿਹੀਆਂ ਨੇ ਇਹ। ਥੱਲੇ ਸਿੱਟਿਆ ਹੋਇਆ ਜਮਾਂ ਹੀ ਕੁਛ ਨਹੀਂ ਖਾਂਦੀਆਂ ਹੈਗੀਆਂ, ਐਨ ਥੱਲੇ ਸਿੱਟ ਕੇ ਲਬੇੜ ਦਿੰਦੀਆਂ ਨੇ। ਫਿਰ ਇਹ ਚੱਕ ਕੇ ਮੈਨੂੰ ਰੂੜੀ 'ਤੇ ਸਿੱਟਣਾ ਪੈਂਦਾ ਹੈ। ਅਤੇ ਆਪਾਂ ਇੱਥੋਂ ਪੱਤੇ ਪੱਤੇ ਇਕੱਠੇ ਕਰ ਲਾਂਗੇ, ਕਿਉਂਕਿ ਜੀ ਬਾਅਦ 'ਚ ਮੈਂ ਇੰਨੀ ਕੁ ਜਗ੍ਹਾ ਇਹ ਫਰਸ਼ ਪਾਣੀ ਨਾਲ ਧੋਣਾ ਹੁੰਦਾ, ਧੋਤੇ 'ਤੇ ਸਾਫ਼ ਜਿਹਾ ਹੋ ਜਾਂਦਾ। ਅਤੇ ਪੱਤੇ ਤਾਂ ਤਾਂ ਇਕੱਠੇ ਕਰਨੇ ਪੈਂਦੇ ਆ, ਫਿਰ ਪੈਪ ਦੇ ਵਿੱਚ ਫਸ ਜਾਂਦੇ ਆ, ਅਤੇ ਆਪਣੇ ਜਿਹੜਾ ਇੱਥੇ ਵਾਲਾ ਪਾਣੀ ਆ ਉਹ ਖੇਤਾਂ ਦੇ ਵਿੱਚ ਜਾਂਦਾ ਹੈ, ਜਿੱਥੇ ਆਪਾਂ ਨੇ ਸਬਜ਼ੀ ਵਗੈਰਾ ਬੀਜੀ ਹੋਈ ਆ। ਅਤੇ ਫਿਰ ਨਹੀਂ ਫਿਰ ਬੂਟਿਆਂ ਦੇ ਵਿੱਚ ਅਲਝ ਜਾਂਦੇ ਨੇ ਜਾ ਕੇ ਪੱਤੇ ਵਗੈਰਾ, ਤਾਂ ਕਰਕੇ ਆਪਾਂ ਨੂੰ ਪਹਿਲਾਂ ਇੱਥੇ ਇਕੱਠੇ ਕਰਕੇ ਚੱਕਣੇ ਪੈਂਦੇ ਨੇ।
ਅਤੇ ਮੁਰਗੇ ਮੇਰੇ ਮਗਰ ਮਗਰ ਫਿਰੀ ਜਾਂਦੇ। ਦੇਖੋ ਇੱਥੇ ਢੇਰ, ਬਸ ਇਹਨਾਂ ਮੁਰਗਿਆਂ ਦੀ ਕੀ ਆਦਤ ਆ, ਜਿੱਥੇ ਕੁ ਢੇਰੀ ਆਪਾਂ ਨੇ ਲਾਤੀ ਨਾ, ਇਹਨਾਂ ਨੇ ਉੱਥੇ ਆ ਕੇ ਫੋਲ ਦੇਣੀ ਆ, ਫੋਲਣੀ ਜ਼ਰੂਰ ਹੈ ਇਹਨਾਂ ਨੇ, ਵੀ ਪਤਾ ਨਹੀਂ ਢੇਰ ਦੇ ਵਿੱਚ ਕੀ ਇਕੱਠਾ ਕਰਤਾ, ਅਤੇ ਫੋਲ ਕੇ ਚਲੇ ਜਾਂਦੇ ਨੇ ਬਸ। ਤਾਂ ਹੀ ਮੈਂ ਹੈ ਨਾ ਗੋਲ ਜਿਹੀ ਨਹੀਂ ਕਰਕੇ ਲਾਈ ਹੈਗੀ, ਮੈਂ ਹੈ ਵੀ ਇੱਕਣੇ ਫੌੜੇ ਨਾਲ ਚੱਕ ਕੇ ਪਾ ਦੂੰਗੀ, ਕਿਉਂਕਿ ਇਹਨਾਂ ਨੇ ਖਿਡਾਉਣੀ ਤਾਂ ਹੁੰਦੀ ਓ ਆ। ਖੁੱਲ੍ਹੇ ਹੁੰਦੇ ਨੇ ਨਾ, ਫਿਰੀ ਜਾਂਦੇ ਨੇ, ਖੋਲ੍ਹ ਕੇ ਛੱਡੇ ਹੁੰਦੇ ਨੇ ਜੀ ਇਹ ਮੁਰਗੇ ਵਗੈਰਾ, ਕਿਉਂਕਿ ਜਿਹੜੇ ਚਿੱਚੜ ਵਗੈਰਾ ਜੀ ਵਗੈਰਾ ਹੁੰਦੇ ਨੇ ਸਾਰਾ ਚੁਗ ਲੈਂਦੇ ਨੇ। ਇਹ ਤਾਂ ਹੀ ਰੱਖੇ ਹੋਏ ਨੇ ਜੀ ਆਪਾਂ ਨੇ ਇਹ। ਆਂਡੇ ਵਗੈਰਾ ਤਾਂ ਆਪਣੇ ਬੱਚੇ ਖਾਂਦੇ ਨਹੀਂ ਗੇ। ਸਹਿਜਪ੍ਰੀਤ ਦਾ ਤੁਹਾਨੂੰ ਪਤਾ ਹੀ ਆ, ਅੰਮ੍ਰਿਤ ਛਕਿਆ ਹੋਇਆ ਹੈ, ਅਤੇ ਮੈਂ ਵੀ ਨਹੀਂ ਖਾਂਦੀ ਹੈਗੀ, ਕਿਉਂਕਿ ਮੈਂ ਵੀ ਬਾਬਾ ਜੀ ਦੇ ਜਾਣਾ ਹੁੰਦਾ ਸੇਵਾ ਕਰਨ, ਨਾਲੇ ਪਾਠ ਵਗੈਰਾ ਕਰਨਾ ਹੁੰਦਾ। ਮੈਂ ਵੀ ਨਹੀਂ ਖਾਂਦੀ ਹੈਗੀ, ਬਸ ਇਹਦਾ ਪਾਪਾ ਖਾ ਲੈਂਦਾ ਕਦੇ ਕਦੇ, ਨਹੀਂ ਜੀ ਪਏ ਰਹਿੰਦੇ ਨੇ ਜਾਂ ਕਿਸੇ ਨੂੰ ਦੇ ਦਿੰਦੇ ਆ ਜਿਹੜੇ ਇੱਕ ਦੋ ਹੁੰਦੇ ਨੇ। ਪਹਿਲਾਂ ਕਾਫੀ ਸੀਗੀ ਮੁਰਗੀਆਂ, ਜਦ ਕਾਫੀ ਆਂਡਾ ਇਕੱਠਾ ਹੋ ਜਾਂਦਾ ਸੀਗਾ, ਫਿਰ ਸਹਿਜਪ੍ਰੀਤ ਵੇਚ ਦਿੰਦਾ ਸੀਗਾ ਹੈ ਨਾ। ਅਤੇ ਦੇਸੀ ਆਂਡਾ ਤੁਹਾਨੂੰ ਪਤਾ ਹੀ ਆ ਸਿਆਲਾਂ ਦੇ ਵਿੱਚ ਕਿੰਨਾ ਮਹਿੰਗਾ, ਪੰਦਰਾਂ ਰੁਪਏ ਵਿਕਦਾ, ਅਤੇ ਕਾਫੀ ਵਿਕ ਜਾਂਦਾ ਸੀ ਸਿਆਲਾਂ ਦੇ ਵਿੱਚ। ਪਰ ਹੁਣ ਆਪਾਂ ਨੇ ਘਟਾ ਤੀਆਂ, ਦੋ ਇੱਕ ਮੁਰਗੀਆਂ ਨੇ, ਇੱਕ ਮੁਰਗਾ ਹੈ ਆਪਣੇ ਕੋਲ। ਅਤੇ ਇਹ ਫਿਰੀ ਜਾਂਦੇ ਨੇ ਹੈ ਨਾ, ਮੈਸਾਂ ਵਗੈਰਾ ਦੇ ਜਿਹੜੇ ਚਿੱਚੜ ਲੱਗੇ ਹੁੰਦੇ ਨੇ ਚੁਗ ਲੈਂਦੇ ਨੇ। ਚਲੋ, ਅਤੇ ਆਪਾਂ ਜੀ ਇੱਧਰੋਂ ਕੂੜਾ ਚੱਕ ਕੇ ਫੌੜੇ ਦੇ ਨਾਲ ਪਾ ਕੇ ਬਾਹਰ ਸਿੱਟ ਆਂਦਾ, ਅਤੇ ਹੁਣ ਬੱਕਰੀ ਵਾਲਾ ਚੱਕ ਦਾਂਗੇ। ਮੈਂ ਹੱਥ ਵਗੈਰਾ ਨਾਲ ਨਹੀਂ ਕੂੜਾ ਪਾਉਂਦੀ ਹੈਗੀ, ਮੈਨੂੰ ਆਦਤ ਪਈ ਹੋਈ ਆ ਫੌੜੇ ਦੇ ਨਾਲ ਚੱਕਣ ਦੀ। ਅਤੇ ਕਿਉਂਕਿ ਜੀ ਜਦ ਬੱਚੇ ਛੋਟੇ ਸੀਗੇ ਅਤੇ ਜਦੋਂ ਮੈਂ ਗੋਹਾ ਹੱਥਾਂ ਨਾਲ ਭਰਨਾ, ਉਹਨਾਂ ਨੇ ਆ ਕੇ ਕਹਿ ਦੇਣਾ ਮੰਮੀ ਚਾਹ ਪੀਣੀ ਆ, ਕਿਸੇ ਨੇ ਕਹਿ ਦੇਣਾ ਕੋਈ ਰੋਟੀ ਖਾਣੀ ਆ ਜਾਂ ਕੁਛ ਖਾ ਲੈਣਾ ਹੈ ਨਾ। ਅਤੇ ਫਿਰ ਮੈਨੂੰ ਵਾਰ-ਵਾਰ ਹੱਥ ਧੋਣੇ ਪੈਂਦੇ ਸੀਗੇ, ਸਾਬਣ ਦੇ ਨਾਲ ਧੋ ਕੇ ਦੇਣੇ ਪੈਂਦੇ ਸੀਗੇ। ਅਤੇ ਫਿਰ ਅਸੀਂ ਜਦੋਂ ਇਹ ਫੌੜਾ ਲਿਆਂਦਾ, ਫਿਰ ਮੈਨੂੰ ਮੈਂ ਨਾ ਇਹਦੇ ਨਾਲ ਪਾਉਣ ਲੱਗ ਗਈ, ਮੈਨੂੰ ਇਹਦੇ ਨਾਲ ਸੁੱਖ ਹੋ ਗਿਆ। ਅਤੇ ਇਹਦੇ ਨਾਲ ਫਿਰ ਚਾਹੇ ਉਹ ਨਾ ਕੋਈ ਚੀਜ਼ ਆ ਕੇ ਮੰਗ ਵੀ ਲਵੇ, ਚਲੋ ਆਪਾਂ ਹੱਥ ਧੋ ਕੇ ਦੇ ਦਿੰਦੇ ਹਾਂ, ਨਹੀਂ ਤਾਂ ਗੋਹੇ 'ਚ ਲਿਬੜੇ ਹੁੰਦੇ ਸੀਗੇ ਹੱਥ ਜਦੋਂ ਆਪਾਂ ਇੱਥੇ ਸੁੰਬਰਨ ਆਉਂਦੇ ਸੀ ਗੋਹੇ ਵਾਲਾ। ਅਤੇ ਫਿਰ ਧੋ ਕੇ ਸਮਾਰ ਕੇ ਕਾਫੀ ਚਿਰ ਤੱਕ ਫਿਰ ਸਮੈਲ ਜਿਹੀ ਨਹੀਂ ਜਾਂਦੀ ਹੈਗੀ ਗੋਹੇ ਦੀ, ਕਾਫੀ ਧੋਣੇ ਪੈਂਦੇ ਨੇ। ਅਤੇ ਪਰ ਹੁਣ ਇਹ ਫੌੜੇ ਨਾਲ ਮੌਜ ਆ, ਮੈਂ ਇਹਦੇ ਨਾਲ ਚੱਕ ਦਿੰਦੀ ਹੁੰਦੀ ਹਾਂ। ਅਤੇ ਬਾਅਦ 'ਚ ਫਿਰ ਹੱਥ ਵਗੈਰਾ ਵੈਸੇ ਤਾਂ ਸਾਬਣ ਨਾਲ ਧੋਣੇ ਹੀ ਪੈਂਦੇ ਨੇ, ਜਿੰਨਾ ਚਿਰ ਨਾ ਧੋ ਮੈਨੂੰ ਤਸੱਲੀ ਜਿਹੀ ਨਹੀਂ ਆਉਂਦੀ ਹੈਗੀ। ਕੰਮ ਕਰਨ ਤੋਂ ਬਾਅਦ ਸਾਬਣ ਨਾਲ ਜ਼ਰੂਰ ਹੱਥ ਧੋਂਦੀ ਹਾਂ। ਅਤੇ ਇੱਥੇ ਸਹਿਜਪ੍ਰੀਤ ਵੀ ਆ ਗਿਆ ਸੀਗਾ। ਇਹ ਇਹ ਤਾਂ ਫਿਰਦਾ ਇੱਦਾਂ ਉਦਾਸ ਜਿਹਾ ਹੋਇਆ, ਇਹਦਾ ਸਿੰਮ ਰੁਕ ਗਿਆ, ਜਿਹੜਾ ਇਹਦੇ ਕੋਲ ਮੋਬਾਇਲ ਆ ਨਾ ਆਹ ਲਈ ਫਿਰਦਾ, ਇਹਦਾ ਸਿੰਮ ਰੁਕ ਗਿਆ। ਅਤੇ ਹੁਣ ਇਹਨੂੰ ਟੈਨਸ਼ਨ ਪਈ ਪਈ ਤੀ ਵੀ ਸਿੰਮ not register ਦਿਖਾਈ ਜਾਂਦਾ ਏ, ਵੀ ਹੁਣ ਚਾਲੂ ਕਰਾਉਣਾ ਹੈ, ਵੀ ਦੁਕਾਨਾਂ ਖੁੱਲ੍ਹ ਜਾਣ, ਮੈਂ ਛੇਤੀ ਛੇਤੀ ਜਾ ਆਵਾਂ ਅੱਡੇ 'ਤੇ। ਅਤੇ ਮੈਨੂੰ ਪੁੱਛ ਰਿਹਾ ਸੀਗਾ, ਕਹਿੰਦਾ ਮੰਮੀ ਉਹਦੇ ਵਿੱਚ ਚਲਾ ਕੇ ਦੇਖ ਲੈ। ਫਿਰ ਫੋਨ ਮੇਰੇ ਕੋਲ ਸੀਗਾ, ਮੈਂ ਕਿਹਾ ਵੀ ਪਹਿਲਾਂ ਮੈਨੂੰ ਆਹ ਬਣਾ ਲੈਣ ਦੇ ਬਲੋਗ, ਫੇਰ ਲੈ ਲਈ ਫੋਨ। ਅਤੇ ਇਹ ਫੋਨ ਮੰਗ ਰਿਹਾ ਸੀਗਾ, ਇਹਨੇ ਸਿੰਮ ਚਲਾ ਕੇ ਦੇਖਣਾ ਸੀਗਾ ਆਪਣਾ। ਵੈ ਵੈਸੇ ਤਾਂ ਇਹਦਾ ਸਿੰਮ ਜੀ ਇਹ ਜਿਹੜਾ ਪਾਇਆ ਹੋਇਆ ਇਹ ਬੰਦ ਹੋ ਗਿਆ, ਫਿਰ ਇਹ ਨਵਾਂ ਕਢਾ ਲਿਆ ਸੀਗਾ ਸ਼ਾਮ ਨੂੰ ਜਾ ਕੇ।
ਨਵਾਂ ਕਢਾਉਣਾ ਪੈ ਗਿਆ ਸਾਨੂੰ ਇਹ। ਅਤੇ ਫਿਰ ਇਹ ਬੰਦ ਵੀ ਨਹੀਂ ਕਰ ਸਕਦੇ ਸੀਗੇ, ਕਿਉਂਕਿ ਕਈ ਜਗ੍ਹਾ ਜਿਵੇਂ ਸਕੂਲਾਂ ਵਗੈਰਾ 'ਚ ਜਾਂ ਬੈਂਕ 'ਚ ਇਹਦਾ ਪ੍ਰੂਫ ਲੱਗੇ ਹੋਏ ਨੇ, ਇਹੀ ਸਿੰਮ ਚੱਲਦਾ ਏ, ਤਾਂ ਕਰਕੇ ਫਿਰ ਸਾਨੂੰ ਦੁਬਾਰਾ ਕਢਾਉਣਾ ਪਿਆ। ਨਹੀਂ ਤਾਂ ਅਸੀਂ ਹੋਰ ਨਵਾਂ ਕਢਵਾ ਲੈਂਦੇ ਸਿੰਮ, ਅਤੇ ਇਹੀ ਚਾਲੂ ਕਰਵਾਉਣਾ ਪਿਆ। ਚਲੋ ਜੀ, ਆਪਣਾ ਬਲੌਗ ਇੱਥੇ ਤੱਕ ਸੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ।